ਅੰਮ੍ਰਿਤਸਰ ਦੇ 라ਵਣ ਦੀ ਮੰਗ ਲੰਡਨ ਤੱਕ ਪਹੁੰਚ ਗਈ ਹੈ ਤਾਂ ਇਸ ਵਾਰ ਅੰਮ੍ਰਿਤਸਰ 라ਵਣ ਦੇ ਪੁਤਲੇ ਜਿਹੜੇ ਨੇ ਉਹ ਲੰਡਨ ਦੇ ਵਿੱਚ ਵੀ ਵਿਖਾਈ ਦੇਣਗੇ ਤੇ 라ਵਣ ਬਣਾਉਣ ਵਾਲੇ ਕਾਰੀਗਰਾਂ ਦਾ ਕਿਹੜਾ ਇਸ ਵਾਰ 라ਵਣ ਦੇ ਮਖੋਟੇ ਲੰਡਨ ਵੀ ਭੇਜੇ ਗਏ ਨੇ ਉਹਨਾਂ ਕਹਿ ਕੇ ਅੰਮ੍ਰਿਤਸਰ ਦੁਰਗਾ ਮੰਦਿਰ ਦੇ ਵੱਲੋਂ 110 ਤੋਂ 120 ਫੁੱਟ ਰਾਵਣ ਕੁੰਮਕੰਨ ਤੇ ਮੇਗਨਾਥ ਦੇ ਪੁਤਲੇ ਤਿਆਰ ਕਰਵਾਏ ਜਾ ਰਹੇ ਨੇ ਹਾਲਾਂਕਿ ਮਹਿੰਗਾਈ ਦੀ ਮਾਰ ਰਾਵਣ ਦੇ ਪੁਤਲਿਆਂ ਤੇ ਵੀ ਨਜ਼ਰ ਆ ਰਹੀ ਹੈ ਇਸ ਵਰ ਮੰਡੀ ਦਾ ਅਸਰ ਰਾਵਣ ਦੇ ਪੁਤਲਿਆਂ ਤੇ ਵੀ ਦੇਖਣ ਨੂੰ ਮਿਲਿਆ ਅੰਮ੍ਰਿਤਸਰ ਦੇ ਵਿੱਚ 110 ਫੁੱਟ ਉੱਚੇ ਰਾਵਣ ਦੇ ਪੁਤਲੇ ਬਣਾਏ ਜਾ ਰਹੇ ਨੇ ਅੰਮ੍ਰਿਤਸਰ ਦੇ ਵਿੱਚ ਬਣਾਏ ਗਏ ਪੁਤਲੇ ਪੰਜਾਬ ਦੇ ਵਾਖੋ ਸ਼ਹਿਰਾ ਦੇ ਵਿੱਚ ਸਾੜੇ ਜਨਗੇ ਪਿਛਲੀਆਂ ਪੰਜ ਪੀੜੀਆਂ ਤੋਂ ਇਹ ਪਰਿਵਾਰ ਰਾਵਣ ਦੇ ਪੁੱਤਲੇ ਬਣਾ ਰਿਹਾ ਤੇ ਉਹਨਾਂ ਕਿਹਾ ਹੈ ਕਿ ਪਿਛਲੀ ਵਾਰ ਵੀ ਸਰਕਾਰ ਦੇ ਵੱਲੋਂ ਪਰਮਿਸ਼ਨ ਨਾ ਮਿਲਣ ਕਰਕੇ ਤੇ ਇਸ ਵਾਰ ਹੜਾ ਦੀ ਮਾਰ ਕਰਕੇ ਕਾਫੀ ਮੰਦੀ ਦਾ ਸਾਹਮਣਾ ਕਰਨਾ ਪਿਆ ਇਸ ਵਾਰ ਕੁਝ ਜਗ੍ਹਾ ਤੇ ਸਰਕਾਰ ਦੇ ਵੱਲੋਂ ਰਾਵਣ ਦੇ ਪੁੱਤਲੇ ਸਾੜਨ ਦੀ ਲੋਕਾਂ ਨੂੰ ਪਰਮਿਸ਼ਨ ਮਿਲੀ ਹੈ ਇਸ ਦੇ ਚੱਲਦਿਆਂ ਇਸ ਵਾਰ ਵੀ ਬਹੁਤ ਹੀ ਘੱਟ ਪੁੱਤਲੇ ਤਿਆਰ ਕੀਤੇ ਜਾ ਰਹੇ ਨੇ ਹਾਲਾਂਕਿ ਇਸ ਪਰਿਵਾਰ ਦਾ ਇਹ ਕਹਿਣਾ ਹੈ ਕਿ ਜਿਸ ਦਿਨ ਰਾਵਣ ਦਹਨ ਹੋਵੇਗਾ ਉਸ ਸਮੇਂ ਤੱਕ ਉਹਨਾਂ ਦੀ ਤਿਆਰੀ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ ਤਾਂ ਬਦੀ ਤੇ ਨੇਕੀ ਦਾ ਪ੍ਰਤੀਕ ਦੁਸ਼ਹਿਰੇ ਦਾ ਤਿਉਹਾਰ ਜਿਸ ਨੂੰ ਮਨਾਉਣ ਦੀਆਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਹਾਲਾਂਕਿ ਮਹਿੰਗਾਈ ਦੀ ਮਾਰ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ। ਵਿਨੋਦ ਕੁਮਾਰ ਬਨਵਾਰੀ ਲਾਲ ਵਿਨੋਦ ਕੁਮਾਰ ਜੀ ਰਾਵਣ ਦਾ ਬਿਜਾ ਹਰ ਸਾਲ ਕੋ ਨਾਈ ਜਾਂਦੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਰਾਵਣ ਬਣਾ ਦੇ ਸਰ ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਹਾਂਜੀ ਤੇ ਪਿਤਾ ਜੀ ਨੇ ਕੰਮ ਅੱਗੇ ਸਾਡੇ ਵਧਾਇਆ ਅਗੇ ਸਹੀ ਵਿਦਾਇਆ ਕਰਨ ਦੇ ਆ ਅੱਗੇ ਸਾਡੇ ਬੱਚੇ ਵੀ ਸਹਿਯੋਗ ਦੇ ਰਹੇ ਸਾਨੂੰ ਕਬਸੇ ਘਾਟ 120 25 25 ਸਾਲ ਦੇ ਕਰੀਬ ਕਿਰਪ ਹੋ ਗਿਆ ਕਰਦੇ ਹਾਂ ਹਰ ਸਾਲ ਤੁਸੀਂ ਰਾਮਨ ਬਰਾਹਮਣ ਹਾਂਜੀ ਹਾਂਜੀ ਮੇਰੇ ਦਾ ਕਿਥੇ ਕਿਥੇ ਤੜੇ ਰਾਮਨ ਜਾਂਦੇ ਸਰ ਮੇਰੇ ਦਾਦਾ ਜੀ ਨੇ ਤਰਨ ਤਰਨ ਕੰਮ ਸ਼ੁਰੂ ਕੀਤਾ ਸੀ ਉੱਥੇ ਹੀ ਸਿੱਖੇ ਸੀ ਤੇ ਠਾਕੁਰਦਵਾਰ ਮੰਦਿਰ ਅੱਜ ਵੀ ਅਸੀਂ ਉਹ ਕੰਮ ਕਰਦੇ ਗਏ ਆ ਠੀਕ ਹੈ ਯਾਦਗਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ ਬਣਾਉਣ ਦੇ ਸੀ ਉਹ ਘਾਟਾ ਹੋਵੇ ਵਾਧਾ ਹੋਵੇ ਉਹ ਕੰਮ ਕਰ ਨਹੀਂ ਕਰਨਾ ਅਸੀਂ ਛੋਟਾ ਭਰਾ ਮੇਰਾ ਉੱਥੇ ਬਣਾ ਰਿਹਾ ਤਰਨ ਤਰਨ ਤੇ ਗੱਲ ਤੇ ਇਕੱਲੇ ਪੰਜਾਬ ਕੀ ਰਾਮ ਜਾਂਦੇ ਕਿ ਬਾ ਬਾਰ ਸਰ ਮੇਰੇ ਡਰਾਵਨ ਦੇ ਫੇਸ ਬਣਾ ਕੇ ਭੇਜਣਾ ਮੈਂ ਲੰਡਨ ਜਾਂਦੇ ਮੇਰੇ 15 20 ਸਾਲ ਤੋਂ ਜਾ ਰਹੇ ਹਾਂ ਲੰਡਨ ਜਾ ਰਹੇ ਹਾਂ ਹਾਂਜੀ ਸਰ ਕਿੰਨੇ ਰੌਂਦ ਵੀਰ ਜਾਂਦੇ ਮੇਰੇ ਕਈ ਵਾਰੀ ਕੰਨਮ ਆਰਡਰ ਦਾਦਾ ਸਾਡੇ ਜਾਂਦੇ ਹੋਰ ਕਿੱਥੇ ਕਿੱਥੇ ਜਾਂਦੇ ਬਾਕੀ ਇਹ ਪੰਜਾਬ ਦੇ ਵਿੱਚ ਹੈ ਮੇਰੇ ਦਾਦਾ ਜੀ ਜਿਹੜੇ ਸੀ ਮੇਰੇ ਡੈਡੀ ਦੇ ਚਾਚਾ ਜੀ ਉਹ ਹਰਦਵਾਰ ਕੰਮ ਜਿਸ ਤਰ੍ਹਾਂ ਸਾਡੇ ਦਾਦਾ ਜੀ ਅੰਬਰਸਰ ਵੱਸ ਗਏ ਤੇ ਉਹਨਾਂ ਦੇ ਚਾਚਾ ਜੀ ਹਰਦਵਾਰ ਸੇ ਵੱਸ ਗਏ ਉਹ ਸਾਡੇ ਉਹ ਜਿਹੜੇ ਸੀ ਉਹਨਾਂ ਦੇ ਤੇ ਜੇਪ ਤੋਂ ਜਿਆ ਗਿਆ ਜਿਹੜੇ ਹੈ ਪਰ ਡਾਡੀ ਆਡੇ ਦੇ ਪਰ ਉਹ ਉੱਥੇ ਬਣਾਉਂਦੇ ਰਹੇ ਕਰਦੇ ਵੀ ਪਏ ਸਲੰਦਰ ਵੀ ਇਹੀ ਚੀਜ਼ ਪੂਰੇ ਰਾਮ ਤੇ ਆਕਾਰ ਕਰਦੇ ਆਂ ਹਾਂ ਹਾਂਜੀ ਤੇ ਜੇ ਗੱਲ ਕੀਤੀ ਹੈ ਦੁਰਗਿਆਣਾ ਤੀਰ ਤੇ ਦੁਰਗਾਣਾ ਤੀਸੇ ਸਾਡੇ ਰਾਮ ਸ਼ੰਕਰ ਬਸ ਹਾਂਜੀ ਹਾਂਜੀ ਉਹ ਤਾਂ ਮੈਂ ਹਰ ਸਾਲ ਬਣਾ ਰਹੇ ਆ ਸਰ ਇਤਨਾ ਕਾਟ ਦੋ ਕਾਟ 110 ਦਾ ਸਤੇ ਕਰੀ ਪੜੀ ਹੈ ਆ 110 20 ਦੇ ਵਿੱਚ ਵਿੱਚ ਬਣੇਗੀ ਕੀ ਕਹਾਂ ਜੋ ਕਿ ਕੀ ਕੀ ਤਿਆਰ ਲਾਗਤ ਕਿੰਨੀ ਲੱਗਦਾ ਤੇ ਕੀ ਕੀ ਤਿਆਰੀ ਸਰ ਕਿੰਨਾ ਨਾ ਲਾਗਤ ਤਾਂ ਸਰ ਉਹ ਜਿਹੜਾ ਹਰ ਵਾਰੀ ਦਾ ਹੈ ਸਿਰਫ ਆ ਕੰਮ ਹੈ ਬੋਲ ਹੋ ਗਈ ਬਾਹਰ ਕਰਕੇ ਮਾਲ ਬਹੁਤ ਮਹਿੰਗਾ ਮਿਲ ਰਿਹਾ ਹੈ ਸਾਰਾ ਮਾਲ ਆਂਦਾ ਅਸਮ ਤੋਂ ਤੇ ਆਪਣਾ ਮੁਕਾਗਜ ਪੱਤਰ ਵਾਂਸ ਹਰ ਚੀਜ਼ ਮੰਗੀ ਹੋਈ ਦੀ ਅੱਜ ਕੋਈ ਕੋਈ ਇਤੇ ਮਲਕੀ ਮਹंगाई ਨੇ ਜਿਆਦਾ ਖਰਚਤ ਕਮਾਈ ਤੇ ਨਹੀਂ ਹੋਣੀ ਹਣੀ ਕਰਨੀ ਅੱਜ ਦਾ ਸਾਲ ਕੱਟੀ ਹੋਈ ਲੋਕੇ ਵੀ ਆਹੀ ਕਹਿੰਦੇ ਕਿ ਸਾਨੂੰ ਵੀ ਕਹਿਆ ਪ੍ਰੋਬਲਮ ਆ ਮੈਂ ਆਪਣੀ ਪ੍ਰੋਬਲਮ ਦੱਸ ਦਿੰਦੇ ਸਾਡੀ ਪ੍ਰੋਬਲਮ ਸਮਝ ਦੇ ਤੂੰ ਤਾਂ ਕਨੇ ਘੱਟ ਰ ਆ ਗਈ ਤੋ ਮੇਰੇ ਕੋਲ ਤੇ ਸਾਡੇ ਜਿਹੜੇ ਆ ਚਾਰ ਭਰਾ ਮੈਂ ਹਾਂਜੀ ਸਾਡੇ ਕੋਲ 15 ਪੀਵੀ 25 ਆਰਡਰ ਆ ਗਏ ਨੇ ਕਿੰਨੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ ਸਭ ਤੁਹਾਡੀ ਇਹ ਦਰਜਾਨਾ ਮੰਦਰ ਦੀ ਹੈ ਉਸ ਤੋਂ ਥੱਲੇ ਫਿਰ 50 60 40 25 30 ਇਸ ਤਰ੍ਹਾਂ ਮੰਦੀਆਂ ਗੁਣ ਨੇ ਤੇ ਕੀ ਕੀ ਮੰਦੀਆਂ ਦੇ ਵਿੱਚ ਇਹਦੇ ਵਿੱਚ ਸਰ ਵਾਂਸ ਲਗਣਾ ਕਾਗਜ਼ ਲਗਣਾ ਹੈ ਔਰ ਬਾਅਦ ਵਿੱਚ ਉਹਨਾਂ ਇੱਕ ਦੋ ਦਿਨਾਂ ਚ ਆਪਰੇਸ਼ਨ ਸ਼ੁਰੂ ਹੋਣੀ ਹੈ ਦਾ ਬਰਦਾ ਰਵਨ ਬਣਾਇਆ ਹਾਂਜੀ ਹਾਂਜੀ ਸਰ ਸਾਕੇ ਵਗੈਰਾ ਫਿਰ ਆਪਾਂ ਕਰਦੇ ਸਾਰੇ ਨਹੀਂ ਸਰ ਪਟਾਕੇ ਦਾ ਮੇਰਾ ਕੰਮ ਨਹੀਂ ਹੈ ਉਹ ਪਟਾਕੇ ਦਾ ਜਿੰਨਾ ਦਾ ਕੰਮ ਹੁੰਦਾ ਉਹ ਫਿਟਿੰਗ ਕਰਦੇ ਮੇਰਾ ਸਿਰਫ ਪੁਤਲੇ ਦਾ ਕੰਮ ਕਰਾਵਾਂਦਾ ਉਹ ਮੈਂ ਮੇਰਾ ਉਹ ਮੇਰਾ ਕਿਹੜੇ ਕਿਹੜੇ ਪੁਤਲੇ ਚਾਹਤੇ ਜਾਂਦੇ ਮੈਂ ਸਰ ਦੇਖੋ ਜਿਹੜੇ ਬੰਦੇ ਰਵਨ ਕੁਮ ਕਰਨ ਵਗੈਰਾ ਬੰਦੇ ਆ ਉਹੀ ਬਣਾਇਦੇ ਬਾਕੀ ਅੱਗੋ ਜਿੱਦੀ ਫਰਵਾਇਸ਼ ਵੇਰਾ ਕੋਈ ਇੱਕ ਬਣਵਾਉਂਦਾ ਕੋਈ ਦੋ ਬਣਵਾਉਂਦਾ ਕੋਈ ਤਿੰਨ ਬਣਵਾਉਂਦਾ ਹੈ ਹਾਂਜੀ ਕੀ ਨਾਜੀ ਮੇਰਾ ਨਾਮ ਸਰ ਸਾਹਿਲ ਹੈ ਜੀ ਸਾਹਿਲ ਜੀ ਕੀ ਕਹਿਣਾ ਚਾਹੁੰਦੇ ਕੌਣ ਤੋਂ ਰਾਵਣ ਬਣਾਣਾ ਸ਼ੁਰੂ ਕਰ ਸਕਦੇ ਆ ਇਹ ਸਾਡਾ ਰਾਵਣ ਸਰ ਬਹੁਤ ਪੁਰਾਣਾ ਬਣਾ ਰਹੇ ਪਹਿਲਾਂ ਸਾਡੇ ਦਾਦਾ ਜੀ ਹੁੰਦੇ ਬਨਵਾਰੀ لال ਜੀ ਫਿਰ ਉਸ ਤੋਂ ਬਾਅਦ ਰਵੰਸ ਲਾਲ ਜੀ ਫਿਰ ਉਸ ਤੋਂ ਬਾਅਦ ਜਗਿੰਦਰ ਲਾਲ ਜੀ ਉਹਨਾਂ ਦੇ ਫਿਰ ਬੇਟੇ ਆ ਗਏ ਰਾਮਾ ਜੀ ਫਿਰ ਉਹਨਾਂ ਦੇ ਬੇਟੇ ਸਾਹਿਲ ਸਾਰਾ ਕੀ ਜਿਹੜਾ ਪਰਿਵਾਰ ਉਹਨਾਂ ਦੇ ਛੋਟੇ ਬੱਚੇ ਸਾਰੇ ਲੱਗੇ ਹੁੰਦੇ ਆਪਣੀ ਮਿਹਨਤ ਕਰਨ ਚ ਕਿ ਸਾਡਾ ਰਾਵਣ ਬਣ ਕੇ ਤਿਆਰ ਹੋਵੇ ਤੇ ਅਸੀਂ ਕੁਝ ਪੈਸੇ ਕਮਾਈਏ ਤੇ ਕਿੰਨਾ ਸਮਾਂ ਲੱਗਦਾ ਰਾਵਣ ਬਣਾਇਆ ਰਾਵਣ ਇੱਕ ਰਾਵਣ ਬਣਾਉਣ ਚ ਸਾਨੂੰ 10-12 ਦਿਨ ਲੱਗ ਜਾਂਦਾ ਹੈ ਜਿੱਦਾਂ ਮਹੀਨਾ ਅਸੀਂ 2 ਮਹੀਨੇ ਪਹਿਲਾਂ ਹੀ ਕੰਮ ਚਾਲੂ ਕਰ ਦਿੰਨੇ ਆ ਸਾਨੂੰ ਆਰਡਰ ਆਨੇ ਚਾਲੂ ਹੋ ਜਾਂਦੇ ਕਿ ਸਾਡੀ ਇੱਕ ਮੂਰਤੀ ਬਣਾਨੀ ਹੈ ਤਿੰਨ ਬਣਾਨੀ ਹੈ ਜਿੱਦਾਂ ਬੱਦਰ ਕਾਲੀ ਬਣਵਾਉਂਦੇ ਨੇ ਜਿੱਦਾਂ ਤੇ ਸ਼ਿਆਦਾ ਗਰਾਉਂਡ ਚ ਬਣਵਾਉਂਦੇ ਨੇ ਸਾਰੇ ਆਪਣਾ ਆਪਣਾ ਕੀ ਕਰ ਆਰਡਰ ਦਿੰਦੇ ਨੇ ਫਿਰ ਸਾਡੇ ਸਾਰਾ ਟੱਬਰ ਬੱਚਿਆਂ ਤੋਂ ਲੈ ਕੇ ਬਰਾਫੇ ਬੁੱਢਿਆਂ ਤੱਕ ਸਾਰੇ ਬਣਾਉਂਦੇ ਨੇ ਮਿਹਨਤ ਕਰਦੇ ਹਾਂ ਹਾਂਜੀ ਬਾਹਰ ਲੰਡਨ ਮੇਰੇ ਦਾਦਾ ਜੀ ਨੇ ਭੇਜਿਆ ਬినੋਦ ਕੁਮਾਰ ਜੀ ਨੇ ਉਹਨਾਂ ਨੇ 10 ਛੜੇ ਭੇਜੇ ਨੇ 라ਵਨ ਦੇ ਐਸੇ ਤਿਆਰ ਕਰਕੇ ਉਹਨਾਂ ਦਾ ਪਾਰਸਲ ਹੋ ਕੇ ਗਿਆ ਹੈ ਬਾਹਰ ਤੇ ਸਾਡੇ ਡੇੜਾ ਧੁੰਨ ਚ ਵੀ ਬੰਦੇ ਨੇ ਹਰਦੁਆਰ ਵੀ ਬੰਦੇ ਨੇ ਮੇਰੇ ਚਾਚਾ ਸਾਹਿਬ ਬਣਾਉਂਦੇ ਨੇ ਤੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਭੇਜਦੇ ਤੂੰ ਆਹੀ ਭੇਜਦੇ ਨੇ ਡੇੜਾ ਬਾਬਾ ਨਾਨਕ ਫਤਿਹਗਰ ਚੂੜੀਆਂ ਮੰਜੀਠਾ ਨਾਗੇ ਆਪਣਾ ਅਜਨਾਲੇ ਰਮਦਾਸ ਸਾਰੀ ਜਗ੍ਹਾ ਤੇ ਮੂਰਤੀਆਂ ਲੱਗਦੀਆਂ ਨੇ ਇਹ ਗੱਲ ਕੀਤੀ ਜੋ ਇਸ ਸਮਾਨ ਦੀ ਹੈ ਸਮਾਨ ਐਸ ਤੋਂ ਮਹਿੰਗਾ ਕਿ ਸਸਤਾ ਹੈ ਬਹੁਤ ਹੀ ਮਹਿੰਗਾ ਮੈਂ ਕਹਿੰਨਾ ਮਹਿੰਗਾਈ ਇੰਨੀ ਕੀ ਹੋ ਗਈ ਹੈ ਨਾ ਕਿ ਬੰਦਾ ਸੋਚੇ ਕਿ ਕੀ ਕਰੀਏ ਬਾਸ 100 ਰੁਪਿਆ 300 ਰੁਪਿਆ ਦਾ ਇੱਕ ਬਾਸ ਹੋ ਗਿਆ ਇਹ ਖਾਰਾ ਕਰਕੇ ਬਾਸ ਨਹੀਂ ਤਾਂ ਪਹਿਲਾਂ ਸਸਤੇ ਹੁੰਦੇ ਸੀ 150 ਰੁਪਏ ਨਾਲ ਕਿਤੇ 300 ਰ ਦਾਕ ਨੂੰ ਕਹੀਏ ਜੇ ਪੈਸੇ ਵੱਧ ਦੋ ਉਹ ਕਹਿੰਦਾ ਨਹੀਂ ਸਸਤੇ ਚ ਬਣਾ ਦਿਓ ਹੁਣ ਕੀ ਕਰੀਏ ਮਿਹਨਤ ਬਾਲ ਬਾਲ ਬੱਚੇ ਤੇ ਪਾਲਨੇ ਪੈਣੇ ਆ ਫਿਰ ਵੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਬਣਾ ਲਈ ਜੀ ਇਸ ਟਾਈਮ ਆਦਰ 12 ਜਿਹੜੇ ਮੀਂਹ ਦੇ ਕਾਰਨ ਹੈਗੇ ਨਾ ਮੀਂਹ ਦੇ ਕਾਰਨ ਕਰਕੇ ਆਦਰ ਥੋੜੇ ਜਿਹਾ ਘਟ ਹੀ ਹੈਗੇ ਨੇ ਤੇ ਮੂਰਤੀਆਂ ਮੈਂ ਕਹਿੰਦਾ ਮੂਰਤੀਆਂ 30 40 ਮੂਰਤੀਆਂ ਇੱਥੇ ਬੰਦੀਆਂ ਸੀ ਪਹਿਲੀਆਂ ਇੱਥੇ ਖੜੇ ਹੋ ਜਾਂਦੇ 라ਵਣ ਬਣ ਕੇ ਤਿਆਰ ਹੋ ਜਾਂਦੇ ਜਿਹੜੇ ਸਾਇਲ ਜੀ ਪਹਿਲਾਂ ਸਾਰੀ ਲ ਹਾਸਾ ਹੋ ਗਿਆ ਸੀ ਸਰਕਾਰ ਨੇ ਪਰਮਿਸ਼ਨਾਂ ਨਹੀਂ ਦਿੱਤੀਆਂ ਬੰਦ ਕਰ ਦਿੱਤੀ ਤਾਂ ਦੇ ਕਰਕੇ ਕਾਫੀ ਪ੍ਰਭਾਵਿਤ ਹੋਏ ਨੇ ਪ੍ਰਭਾਵਿਤ ਹੋਏ ਨੇ ਪਰ ਕਈ ਜਿਹੜੇ ਲੋਕ ਹੜਾਂ ਦੇ ਵਿੱਚ ਵਿਚਾਰੇ ਬਜ਼ੁਰਗ ਸਾਰੇ ਜਿਨ੍ਹਾਂ ਨੇ ਪਸ਼ੂਆਂ ਪਸ਼ਮਾ ਸਭ ਗਏ ਨੇ ਉਹਨਾਂ ਦੀ ਵੀ ਕਈ ਕਰਦੇ ਪੇ ਮਦਦ ਪਰ ਕੋਸ਼ਿਸ਼ ਕਰਦੇ ਪੇ ਕਿ ਸਾਡੇ ਵੀ ਪਿੰਡ 'ਚ 라ਵਣ ਲੱਗੇ ਖੁਸ਼ੀ ਦਾ ਮਾਹੌਲ ਬਣੇ ਪਰ ਐਕਚੁਅਲੀ ਐਸਾ ਕੰਮ ਹੋ ਗਿਆ ਜਿਹੜੇ ਹੜਾਂ ਕਰਕੇ ਵਿਚਾਰੇ ਕਈ ਰਾਉ ਪਿੰਡਾਂ ਦੇ ਪਿੰਡ ਰੁੜ ਗਏ ਜਿੱਥੇ ਸਕੂਲ ਸੀ ਬੱਚਿਆਂ ਦੇ ਉਹ ਤਬਾਹ ਹੋ ਗਏ ਇਸ ਕਾਰਨ ਕਰਕੇ ਕੋਈ ਨਹੀਂ ਆ ਰਿਹਾ ਇੱਥੇ ਦਿਸਾਰਾ ਬਣਵਾਉਣੇ ਤਾਂ ਪਿੰਡਾਂ ਦੇ ਵੀ ਆਂਦੇ ਸੀ ਬਣਵਾਉਣ ਲਈ ਦਿਸਾਰਾ ਕਮੇਟੀ ਕਿੰਨਾ ਫੁੱਟ ਚਾਰਾ ਬਣਾਇਆ ਜਾ ਰਿਹਾ ਇਸ ਟਾਈਮ ਦਿਸਾਰਾ ਕਮੇਟੀ ਚ ਉੱਚਾ ਬਣਾਇਆ ਜਾ ਰਿਹਾ 120 ਫੁੱਟ ਦਾ ਦਾਦਾ ਸਾਡੇ ਦਾਦਾ ਜੀ ਬਨੋਦ ਕੁਮਾਰ ਜੀ ਬਣਾ ਰਹੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਵੀ ਬਣਾਇਆ ਸੀ ਤੇ ਉਹ ਉਹਨਾਂ ਦੇ ਫਾਦਰ ਸਾਹਿਬ ਬਨਵਾਰੀ ਲਾਲ ਜੀ ਜੋ ਇਸ ਟਾਈਮ ਨਹੀਂ ਰਹਿ ਗਏ ਦੁਨੀਆ 'ਚ ਔਰ ਉਹਨਾਂ ਦੇ بیٹے ਸੁਪੁੱਤਰ ਬਨੋਦ ਕੁਮਾਰ ਜੀ ਬਣਾਉਂਦੇ ਨੇ ਸਾਦਾ ਦਾਬਨ ਬਣਾ ਕੇ ਤਿਆਰ ਕਰਕੇ ਗਰਾਉਂਡ ਦਸ਼ਾਇਰਾਂ 'ਚ ਪਹੁੰਚਾਉਂਦੇ ਨੇ